ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਜਿਵੇਂ ਤੁਹਾਨੂੰ ਸੰਗਤ ਜੀ ਪਤਾ ਹੈ ਕਿ ਮੱਸਿਆ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਤੇ ਜੇਕਰ ਤੁਸੀਂ ਇਸਨ ਰੋਟੀ ਦਾ ਇਹ ਖਾਸ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਤਰੱਕੀ ਵੇਖ ਕੇ ਦੁਨੀਆ ਹੈਰਾਨ ਹੋ ਜਾਵੇਗੀ ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਮਿਲ ਜਾਵੇਗਾ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਸੋ ਸਾਥ ਸੰਗਤ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਲੈ ਕੇ ਹਾਜ਼ਰੀ ਲਗਵਾ ਦਿਓ ਜੀ ਸਾਥ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਰਮਾਂ ਦਾ ਫਲ ਸਾਨੂੰ ਕਿਵੇਂ ਮਿਲ ਜਾਵੇਗਾ ਕਰਮਾਂ ਦਾ ਫਲ ਤੁਸੀਂ ਸੋਚੋ ਕਿ ਸਾਨੂੰ ਕਰਮਾਂ ਦਾ ਫਲ ਕਿਵੇਂ ਮਿਲਦਾ ਹੈ ਸੰਘਾ ਜੀ ਤਵੇ ਤੇ ਪਾਈ ਪਹਿਲੀ ਰੋਟੀ ਆਪਣੀ ਕਿਵੇਂ ਕਿਸਮਤ ਬਦਲ ਸਕਦੇ ਹਨ ਸਾਧ ਸੰਘਾ ਜੀ ਇਹ ਤਾਂ ਆਪਾਂ ਸਭ ਦੇ ਮੋਹ ਹਿ ਸੁਣਿਆ ਹੈ ਕਿ ਦਾਨ ਪੁੰਨ ਕਰਨ ਦੇ ਨਾਲ ਕਿਸਮਤ ਬਦਲ ਜਾਂਦੀ ਹੈ ਪਰ ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਕਿਸਮਤ ਬਦਲ ਸਕਦੇ ਹਨ ਕਰਮਾਂ ਦਾ ਫਲ ਹਰ ਇੱਕ ਨੂੰ ਮਿਲਦਾ ਹੈ ਤੇ ਅੱਜ ਇਹਦੇ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਚਾ ਸੰਗਾ ਜੀ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਹਿ ਆ ਕਰਦੇ ਸਨ ਕਹਿੰਦੇ ਕਿ ਉਹਨਾਂ ਦੇ ਘਰ ਦੇ ਵਿੱਚ ਕੁਝ ਸਮਾਂ ਲੰਘਿਆ ਤੇ ਇੱਕ ਪੁੱਤ ਦੀ ਦਾਤ ਪ੍ਰਾਪਤ ਹੋਈ ਉਸ ਦਿਨ ਉਹਦਾ ਪਤੀ ਅਕਾਲ ਚਲਾਣੇ ਕਰ ਗਿਆ ਹੁਣ ਵਿਚਾਰੀ ਰੋਂਦੀ ਹੋਏ ਸੰਭਾਲਦੀ ਹੋਏ ਆਪਣੇ ਪੁੱਤਰ ਨੂੰ ਘਰ ਲੈ ਕੇ ਤੇ ਹੌਲੀ-ਹੌਲੀ ਪਾਲਣ ਲੱਗੀ ਲੋਕਾਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਤੇ ਆਪਣੇ ਪੁੱਤਰ ਨੂੰ ਹੌਲੀ-ਹੌਲੀ ਉਸਨੇ ਵੱਡਾ ਕਰ ਲਿਆ ਲਗਭਗ 7 ਕੁ ਸਾਲਾਂ ਦਾ ਪੁੱਤਰ ਹੋਇਆ ਤੇ ਇੱਕ ਨਾਲ ਦੇ ਨਗਰ 'ਚ ਇੱਕ ਮੇਲਾ ਲੱਗਿਆ ਪੁੱਤਰ ਕਹਿੰਦਾ ਕਿ ਮੈਂ ਵੀ ਜਾਣਾ ਹੈ ਮਾਂ ਹੁਣ ਉਹਦੇ ਪਿਆਰ ਦੇ ਵਿੱਚ ਉਹਨੂੰ ਕਹਿੰਦੀ ਕਿ ਚੱਲ ਉਹਨੂੰ ਉੱਥੇ ਲੈ ਕੇ ਗਈ ਉਸ ਸਮੇਂ ਕਹਿੰਦੇ ਕਿ ਉਹਦਾ ਜਿਹੜਾ ਪੁੱਤਰ ਸੀ ਢੇੜ ਵਿੱਚ ਗਵਾਚ ਗਿਆ ਔਸਮਾਨੇ ਸ਼ਾਮ ਤੱਕ ਪੁੱਤਰ ਨੂੰ ਲੱਭਿਆ ਪਰ ਨਾ ਲੱਭਿਆ ਰੋਂਦੀ ਹੋਈ ਕਲਪਦੀ ਹੋਈ ਘਰ ਵਿੱਚ ਵਾਪਸ ਆ ਗਈ ਹੁਣ ਉਹ ਵਿਚਾਰੀ ਲੋਕਾਂ ਦੇ ਘਰ ਕੰਮ ਕਰਕੇ ਆਪਣਾ ਗੁਜਾਰਾ ਕਰਿਆ ਕਰਦੀ ਸੀ ਉਹਨੇ ਅੱਜ ਜਦੋਂ ਤਵੇ ਤੇ ਪਹਿਲੀ ਰੋਟੀ ਪਾਈ ਤੇ ਉਹੋ ਜਿਹੀ ਸੜਵਿਚਾੰਦੀ ਸੋਚਣ ਲੱਗੀ ਇਹਨੂੰ ਹੁਣ ਮੈਂ ਪਾਸੇ ਕੀ ਸੁੱਟਣਾ ਹੈ ਘਰ ਦੇ ਕੋਲ ਜਿਹੜੇ ਕੰਧ ਕੋਲੇ ਬਣਿਆ ਹੋਇਆ ਹੈ ਜਿੱਥੇ ਗੇਟ ਹੁੰਦਾ ਹੈ ਉਥੇ ਜਾ ਕੇ ਉਹਨੂੰ ਰਾਖਾਉਂਦੇ ਹਾਂ ਇਹਨੇ ਨੂੰ ਇੱਕ ਉਥੋ ਸੰਤ ਫਕੀਰ ਜੀ ਲੰਗੇ ਉਹ ਰੋਟੀ ਚੋਕ ਕੇ ਲੈ ਗਏ ਤੇ ਨਾਲ ਉੱਚੀ ਸਾਰੀ ਕਹਿ ਗਏ ਕਿ ਜੋ ਦਿਓਗੇ ਉਹ ਹੀ ਵਾਪਸ ਆਵੇਗਾ ਚੰਗਾ ਕਰੋਗੇ ਚੰਗਾ ਹੋਵੇਗਾ ਮਾੜਾ ਕਰੋਗੇ ਮਾੜਾ ਹੋਵੇਗਾ ਉਹ ਬੇਬੀ ਰੋਜ਼ੀ ਉਸ ਸੰਤ ਫਕੀਰ ਦੇ ਪਿੱਛੇ ਜਾਂਦੀ ਜਾ ਕੇ ਉਹ ਗੱਲ ਦਾ ਜਵਾਬ ਜਿਹੜਾ ਸੀ ਉਹ ਮੰਗਣਾ ਚਾਹੁੰਦੇ ਸੀ ਕਿ ਤੁਸੀਂ ਕਹਿੰਦੇ ਕੀ ਹੋ ਤੇ ਹੋਰ ਤੇ ਹੋਰ ਇਹਦਾ ਭਾਵ ਕੀ ਹੈ ਪਰ ਉਹ ਫਕੀਰ ਉਹਨਾਂ ਚੇਰਨੋਂ ਚਲੇ ਜਾਂਦੇ ਹੁਣ ਬੀਬੀ ਨੇ ਵੇਖਿਆ ਕਿ ਸੰਤ ਫਕੀਰ ਆ ਕੇ ਰੋਟੀ ਲੈ ਗਏ ਚਲ ਜਿਹੜੀ ਮੈਂ ਤਵੇ ਤੇ ਪਾਈ ਪਹਿਲੀ ਰੋਟੀ ਸੀ ਪਾਉਣੀ ਸੀ ਉਹ ਐਸੇ ਸੰਤ ਫਕੀਰ ਨੂੰ ਮੈਂ ਹੁਣ ਦੇ ਦਿਆ ਕਰੂੰਗੀ ਹੁਣ ਉਹਨੇ ਕੀ ਕਰਿਆ ਕਰਨਾ ਕਿ ਤਵੇ ਤੇ ਜਿਹੜੀ ਪਹਿਲੀ ਰੋਟੀ ਪਾਇਆ ਕਰਨੀ ਉਹਨੂੰ ਬੜੇ ਹੀ ਪਾਉਣੇ ਦੇ ਵਿੱਚ ਲੋ ਪੇੜ 'ਤੇ ਉਹਥੇ ਕੋਲੇ ਦੇ ਕੋਲ ਰੱਖ ਦਿਆ ਕਰਨੀ ਉਹ ਸੰਤ ਫਕੀਰ ਰੋਜ਼ ਆਇਆ ਕਰਨਾ ਤੇ ਉਹ ਰੋਟੀ ਉਹ ਤੋਂ ਚੋਕ ਕੇ ਲੈ ਜਾਇਆ ਕਰਨੀ ਤੇ ਉੱਚੀ ਸਾਰੇ ਕਹਿ ਦਿਆ ਕਰਨਾ ਜੋ ਦਊਗਾ ਉਹੀ ਪਾਓ ਜੋ ਦਵੋਗੇ ਉਹੀ ਪਾਓਗੇ ਚੰਗਾ ਦਵੋਗੇ ਮੋੜ ਕੇ ਤੁਹਾਡੇ ਕੋਲ ਜ਼ਰੂਰ ਆਵੇਗਾ ਮਾੜਾ ਕਰੋਗੇ ਉਹ ਵੀ ਮੋੜ ਕੇ ਤੁਹਾਡੇ ਕੋਲ ਆਉਣਾ ਹੈ ਬੀਬੀ ਨੇ ਜਦੋਂ ਤੱਕ ਜਾਇਆ ਕਰਨਾ ਸੰਤ ਫਕੀਰ ਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਬੀਬੀ ਵੱਲ ਨਾ ਵੇਖਿਆ ਕਰਨਾ ਤੇ ਰੋਟੀ ਲੈ ਕੇ ਚਲੇ ਜਾਇਆ ਕਰਨਾ ਹੁਣ ਆਪਣੇ ਘਰਾਂ ਵਿੱਚ ਆਮ ਹੁੰਦਾ ਹੈ ਕਿ ਆਪਾਂ ਜਦੋਂ ਕੋਈ ਕੁਝ ਕਹਿ ਜਾਂਦਾ ਹੈ ਤਾਂ ਆਪਾਂ ਉਸ ਗੱਲ ਦਾ ਜਵਾਬ ਜਿੰਨਾ ਚਿਰ ਨਾ ਮਿਲੇ ਉਹਨਾਂ ਦੇ ਸਾਨੂੰ ਖਿੱਚ ਜਾਈ ਪੈਂਦੀ ਰਹਿੰਦੀ ਹੈ ਕਿ ਆਪਾਂ ਉਸ ਸਮੇਂ ਦਾ ਇੰਤਜ਼ਾਰ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਕਿ ਜੇ ਉਸ ਸਮੇਂ ਕਿਆ ਚਾਹੁੰਦਾ ਹੈ ਕਿ ਉਸ ਸਮੇਂ ਵਿੱਚ ਆਪਾਂ ਨੂੰ ਜਦੋਂ ਜਵਾਬ ਮਿਲੇ ਉਸ ਸਮੇਂ ਦਾ ਜ਼ਰੂਰ ਇੰਤਜ਼ਾਰ ਕਰਿਆ ਕਰੋ ਸਬਰ ਤੇ ਸੰਤੋਖ ਦੀ ਦਾਤ ਹਮੇਸ਼ਾ ਮੰਗਿਆ ਕਰੋ ਇਹ ਦਾਤ ਹੀ ਸਾਨੂੰ ਉਥੇ ਲੈ ਕੇ ਜਾਵੇਗੀ ਤੇ ਕਰਮਾਂ ਦਾ ਫਲ ਸਾਨੂੰ ਪ੍ਰਾਪਤ ਕਰਾ ਦੇਵੇਗੀ ਕਰਮਾਂ ਦਾ ਫਲ ਸਾਨੂੰ ਹਮੇਸ਼ਾ ਸਮਝਾਇਆ ਹਮੇਸ਼ਾ ਸਮਝੇ ਆ ਇਹ ਮਿਲਣਾ ਹੈ ਕਰਮ ਮੋੜ ਕੇ ਹਮੇਸ਼ਾ ਸਾਡੇ ਕੋਲ ਆਉਂਦੇ ਹਨ ਐਵੇਂ ਕਰਦੇ ਆਂ ਕਰਦੇ ਆਂ ਉਹ ਬੇਬੀ ਦੇ ਘਰੋਂ ਜਿਹੜਾ ਪ੍ਰਸ਼ਾਦਾ ਲੈ ਕੇ ਜਾਂਦਾ ਸੀ ਉਹ 10 ਸਾਲ ਦਾ ਸਮਾਂ ਲੰਘ ਗਿਆ ਹੁਣ ਬੇਬੀ ਥੋੜਾ ਪਹਿਲਾਂ ਹੀ ਉਹ ਵਿਚਾਰੇ ਬੇਦਅਵਸਤਾ ਦੇ ਵਿੱਚ ਹੋ ਚੁੱਕੇ ਸੀ ਕਿਹਾ ਜਾਂਦਾ ਹੈ ਕਿ ਜਦੋਂ ਰੋਗ ਤੇ ਚਿੰਤਾ ਹੋਵੇ ਮਨੁੱਖ ਫਿਰ ਜਲਦੀ ਬੁਢਾਪੇ ਦੇ ਵਿੱਚ ਆ ਜਾਂਦਾ ਹੈ ਤੋਂ ਬੇਬੀ ਦੇ ਨਾਲ ਵੀ ਹੋਇਆ ਇਹੇ ਆਪਣੀ ਉਮਰ ਦੇ ਨਾਲੋਂ ਬਹੁਤ ਜ਼ਿਆਦਾ ਛੇਤੀ ਬੁਢਾਪੇ ਤੇ ਵਿੱਚ ਚਲੀ ਗਈ ਲੋਕਾਂ ਦੇ ਘਰ ਕੰਮ ਕਰਕੇ ਜਦੋਂ ਆਇਆ ਕਰਦੀ ਥੱਕੀ ਹਾਰੀ ਪ੍ਰਸ਼ਾਦਾ ਬਣਾ ਕੇ ਪਰ ਉਹ ਸੰਤ ਫਕੀਰ ਦਾ ਪ੍ਰਸ਼ਾਦਾ ਜ਼ਰੂਰ ਘੜਦੀ ਸੀ ਹੁਣ ਸੰਤ ਫਕੀਰ ਦੇ ਮੋਹ ਇੱਕੋ ਹੀ ਗੱਲ ਸੰਦੇ ਉਹਨੂੰ ਇੱਕ ਦਿਨ ਬੜਾ ਗੁੱਸਾ ਆਇਆ ਕਹਿੰਦੇ ਕਿ ਰੋਜ਼ ਇਹਦੇ ਲਈ ਨਾਲੇ ਤਾਂ ਪ੍ਰਸ਼ਾਦਾ ਤਿਆਰ ਕਰਦੇ ਹਾਂ ਨਾਲੇ ਉੱਚੀ ਸਾਰੇ ਬੋਲ ਕੇ ਤੋਰ ਜਾਂਦਾ ਜੋ ਦਿਓਗੇ ਵਾਪਸ ਆਵੇਗਾ ਚੰਗਾ ਕਰੋਗੇ ਚੰਗਾ ਆਵੇਗਾ ਮਾੜਾ ਕਰੋਗੇ ਮਾੜਾ ਆਵੇਗਾ ਇਹ ਬਾਬਾ ਮੇਰੀ ਗੱਲ ਦਾ ਜਵਾਬ ਵੀ ਨਹੀਂ ਦਿੰਦਾ ਕਹਿੰਦੀ ਕਿ ਅੱਜ ਮੈਂ ਆਪਣੀ ਮੋਠ ਵਿੱਚ ਰੋਟੀ ਰੱਖਣੀ ਹੈ ਨਾਲੇ ਚੁੰਡੀ ਭਰ ਕੇ ਜ਼ਹਿਰ ਦੀ ਇਹਦੀ ਰੋਟੀ ਵਿੱਚ ਪਾ ਦੇਣੀ ਹੈ ਅੱਜ ਇਹ ਖਤਮ ਹੀ ਕੰਮ ਕਰ ਦੇਣਾ ਹੈ ਹੁਣਾ ਮਨ ਵਿੱਚ ਇੰਨਾ ਮਾੜਾ ਸੋਚਣ ਲੱਗ ਗਿਆ ਜਦੋਂ ਮਨ ਵਿੱਚ ਮਾੜੇ ਵਿਚਾਰ ਆਉਂਦੇ ਹਨ ਤੇ ਮਨ ਉਤੇ ਹਾਵੀ ਹੋ ਜਾਂਦੇ ਹਨ ਆਪਾਂ ਫਿਰ ਕੁਝ ਵੀ ਮਾੜਾ ਕਰਨ ਲਈ ਤਿਆਰ ਹੋ ਜਾਂਦੇ ਹਾਂ ਪਤਾ ਕਦੋਂ ਹੁੰਦਾ ਹੈ ਇਸ ਤਰ੍ਹਾਂ ਜਦੋਂ ਆਪਾਂ ਨਾਮ ਨਹੀਂ ਜਪਦੇ ਜਿਸ ਘਰ ਵਿੱਚ ਨਾਮ ਜਪਿਆ ਜਾਂਦਾ ਹੈ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ ਸਵੇਰੇ ਸ਼ਾਮ ਜਿਵੇਂ ਸਵੇਰੇ ਉਹ ਕਰ ਜapj sahib ਦਾ 파ਠ ਹੋਵੇ ਉਸ ਘਰ ਵਿੱਚ ਕਹਿੰਦੇ ਕਿ ਕੋਈ ਦੁੱਖ ਨਹੀਂ ਆਉਂਦਾ ਸ਼ਾਮ ਸਮੇਂ ਕੀਰਤਨ ਸੋਲਾ ਜੀ ਦਾ 파ਠ ਹੋਵੇ ਉਸ ਘਰ ਵਿੱਚ ਦੁੱਖ ਨੇੜੇ ਨਹੀਂ ਆਉਂਦੇ ਜਦੋਂ ਆਪਣੇ ਮਨ ਵਿੱਚ ਇਹ ਮਾੜੇ ਵਿਚਾਰ ਆਉਣ ਲੱਗ ਜਾਣ ਤਾਂ ਸਮਝ ਲਵੋ ਜੋ ਜਲਦੀ ਤੋਂ ਜਲਦੀ ਪ੍ਰਮਾਤਮਾ ਵਾਲੇ ਪਾਸੇ ਨੂੰ ਤੁਰ ਪਾਓ ਹੁਣ ਬੀਬੀ ਦੇ ਮਨ ਤੇ ਉਹ ਨਕਾਰਾਤਮਕਤਾ ਇੰਨੀ ਜ਼ਿਆਦਾ ਛਾ ਚੁੱਕੀ ਸੀ ਕਿ ਉਹਨੇ ਜਿਹੜਾ ਪੇੜਾ ਵੀ ਕਿ ਉਹਨੇ ਜਿਹੜਾ ਪੇੜਾ ਵੇਲਿਆ ਸੀ ਉਹਦੇ ਵਿੱਚ ਚੁੰਡੀ ਛੈਲ ਦੀ ਪਾਈ ਤੇ ਰੋਟੀ ਵੇਲ ਕੇ ਤਵੇ ਉੱਤੇ ਰੱਖ ਦਿੱਤੀ। ਹੁਣ ਨਾ ਕੁਝ ਸਮਾਂ ਹੋਇਆ ਤੇ ਹੁਣ ਮਨ ਵਿੱਚ ਜਦੋਂ ਗੁੱਸਾ ਹੁੰਦਾ ਹੈ ਤੇ ਜਦੋਂ ਪਾਣੀ ਜਿਵੇਂ ਗਰਮ ਹੁੰਦਾ ਹੈ ਉਹ ਕਿਵੇਂ ਉਬਾਲੇ ਮਾਰਦਾ ਹੈ। ਠੰਡਾ ਹੋਣ ਤੇ ਫਿਰ ਕਿਵੇਂ ਸ਼ਾਂਤ ਹੋ ਜਾਂਦਾ ਹੈ। ਹੁਣ ਬੀਬੀ ਦੇ ਮਨ ਦੇ ਵਿੱਚ ਪਹਿਲਾਂ ਬੜਾ ਗੁੱਸਾ ਸੀ। ਫਿਰ ਥੋੜੀ ਦੇਰ ਬਾਅਦ ਮਨ ਵਿੱਚ ਆਇਆ ਕਿ ਮਨਾ ਉਹ ਕਿ ਭਾਬੇ ਨਾਲ ਕੋਫਰ ਕਮਾਉਣ ਲੱਗੇ ਹਨ ਇਹ ਬਾਬੇ ਨੇ ਤੇਰਾ ਕੀ ਵਗਾੜਿਆ ਨਹੀਂ ਜਵਾਬ ਦੇਂਦਾ ਦਾ ਕੋਈ ਨਹੀਂ ਛੇਤੀ ਛੇਤੀ ਪੱਜ ਗਏ ਤੇ ਪੌਣਾ ਚੁੱਕਿਆ ਤੇ ਉਹ ਜਿਹੜੀ ਰੋਟੀ ਸੀ ਉਹਨੂੰ ਵਗਾ ਕੇ ਉਹਨੂੰ ਆਪਣੀ ਮਿੱਟੀ ਥੱਲੇ ਦਬ ਦਿੱਤਾ ਹੁਣ ਨਾ ਉਹਦਾ ਇੱਕ ਪ੍ਰਸ਼ਾਦਾ ਬਣਾਇਆ ਤੇ ਉਹ ਪ੍ਰਸ਼ਾਦਾ ਜਾ ਕੇ ਫਿਰ ਉਸ ਬੀਬੀ ਨੇ ਰੋਜ਼ਾਨਾ ਦੀ ਤਰ੍ਹਾਂ ਚੰਗੇ ਆਟੇ ਦਾ ਇੱਕ ਪ੍ਰਸ਼ਾਦਾ ਬਣਾਇਆ ਫਿਰ ਉਸ ਕੰਦ ਕੋਲੇ ਜਾ ਕੇ ਰੱਖ ਆਏ ਇੱਕ ਸੰਤ ਫਕੀਰ ਉਹ ਹੀ ਜਿਹੜੇ ਸਨ ਉਹ ਆ ਕੇ ਚੁੱਕ ਕੇ ਲੈ ਕੇ ਗਏ ਨਾਲੇ ਉੱਚੀ ਸਾਰੀ ਫੇਰ ਕਹਿ ਗਏ ਜੋ ਦਿਓਗੇ ਉਹ ਹੀ ਮੋੜਾਵੇਗਾ ਚੰਗਾ ਕਰੋਗੇ ਚੰਗਾ ਹੋਵੇਗਾ ਮਾੜਾ ਕਰੋਗੇ ਤੁਹਾਡੇ ਕੋਲ ਮਾੜਾ ਆਵੇਗਾ ਇਹਨਾਂ ਕਹਿ ਕੇ ਜਦੋਂ ਚਲੇ ਗਏ ਤਾਂ ਹੁਣ ਉਹ ਸੰਤ ਫਕੀਰ ਜਿਹੜੇ ਰੋਟੀ ਲੈ ਕੇ ਗਏ ਜਦੋਂ ਪਿੰਡ ਤੋਂ ਬਾਹਰ ਗਏ ਤਾਂ ਇੱਕ ਨੌਜਵਾਨ ਬੱਚਾ ਫਟੇ ਪੁਰਾਣੇ ਕੱਪੜੇ ਤੇ ਹੱਡ ਨਿਕਲੇ ਪਏ ਸਨ ਆਕਿਉ ਪਿੰਡ ਦੀ ਜੋਤੋਂ ਬਾਹਰ ਲੱਗ ਪਿਆ। ਉਥੇ ਉਹ ਫਕੀਰ ਬਾਬੇ ਨੇ ਉਹਨੂੰ ਚੋਕ ਲਿਆ ਤੇ ਆਪਣਾ ਉਹਨਾਂ ਦੇ ਕੋਲ ਕਮੰਡ ਸੀ। ਉਹਦੇ ਵਿੱਚ ਪਾਣੀ ਪਿਆਇਆ ਤੇ ਫਿਰ ਉਹ ਜਿਹੜਾ ਪ੍ਰਸ਼ਾਦ ਦਾ ਮਾਈ ਦੇ ਘਰੋਂ ਲੈ ਕੇ ਆਇਆ ਸੀ। ਉਹਨੂੰ ਖਵਾਇਆ। ਹੁਣ ਦੁਪਹਿਰੇ ਹੀ ਡਿੱਗਿਆ ਸੀ ਤੇ ਸ਼ਾਮ ਤੱਕ ਉਸ ਨੂੰ ਕੁਝ ਹੋਸ਼ ਆ ਗਈ। ਹੁਣ ਉਹਨੇ ਸੰਦ ਫਗੇ ਤੋਂ ਆਗਿਆ ਲਈ ਤੇ ਸ਼ਾਮ ਨੂੰ ਬੂਹਾ ਖੜਕਾਇਆ। ਮਾਈ ਨੇ ਕਿਹਾ ਕਿ ਮੇਰੇ ਘਰ ਵਿੱਚ ਕੋਈ ਆਉਂਦਾ ਜਾਂਦਾ ਨਹੀਂ। ਅੱਜ ਕਿਵੇਂ ਬੋਹਾ ਘੜਕ ਗਿਆ ਮਾਈ ਪੱਜੀ ਪੱਜੇ ਕਈ ਤੇ ਜਾ ਕੇ ਬੋਹਾ ਖੋਲਿਆ ਤੇ ਵੇਖਿਆ ਇੱਕ ਨੌਜਵਾਨ ਸੀ ਚੰਗੀ ਤਰ੍ਹਾਂ ਤੱਕਨ ਤੇ ਪਤਾ ਲੱਗਿਆ ਕਿ ਇਹਦਾ ਕੁਝ ਹੁਲੀਆ ਤਾਂ ਮੇਰੇ ਬੱਚੇ ਵਰਗਾ ਲੱਗਦਾ ਹੈ ਉਹਨੇ ਚਾਟ ਨਾਲ ਆਪਣੇ سینੇ ਨਾਲ ਲਾਇਆ ਤੇ ਉਹ ਮਾਂ ਬੜੀ ਖੁਸ਼ ਹੋਈ ਮਾਂ ਨੇ ਉਹਦੇ ਹਾਲਾਤ ਵੇਖੇ ਫੱਡੇ ਪੁਰਾਣੇ ਕੱਪੜੇ ਤੇ ਹੱਡੇ ਨਿਕਲੇ ਮਾਂ ਕਹਿੰਦੇ ਕਿ ਪੁੱਤਰ ਤੂੰ ਕਿੱਥੇ ਸੀ ਕਿਵੇਂ ਤੂੰ ਆਇਆ ਤੇ ਨੇ ਇੰਨੇ ਦਿਨ ਦਾ ਕਹਿੰਦੇ ਕਿ ਮਾਂ ਮੈਂ ਉਥੇ ਗਵਾਚ ਗਿਆ ਸੀ ਮੈਂ ਤੁਰਦੇ ਤੁਰਦੇ ਇੱਕ ਸੇਠ ਦੇ ਘਰ ਗਿਆ ਸੀ ਉਸ ਉਸ ਸੇਠ ਨੇ ਮੈਨੂੰ ਆਪਣੇ ਘਰ ਗੁਲਾਮਾਂ ਵਾਂਗੂ ਨੌਕਰ ਬਣਾ ਕੇ ਰੱਖਿਆ ਪਰ ਪਤਾ ਨਹੀਂ ਕਿਵੇਂ ਉਹਦੇ ਮਨ ਚ ਦਿਆਏ ਤੇ ਉਹਨੇ ਕਿਹਾ ਕਿ ਤੂੰ ਜਾ ਮੈਂ ਉਥੋਂ ਬਚਦਾ ਬਚੌਂਦਾ ਇੱਥੇ ਆਇਆ ਹਾਂ ਪਰ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਹਿੰਦਾ ਕਿ ਪਿੰਡ ਤੋਂ ਬਾਹਰ ਆ ਕੇ ਮੈਂ ਬੇਹੋਸ਼ ਹੋ ਕੇ ਡਿੱਗ ਗਿਆ ਇੱਕ ਸੰਤ ਫਕੀਰ ਆਏ ਤੇ ਉਹਨਾਂ ਪਾਣੀ ਪਾਇਆ ਤੇ ਇੱਕ ਪ੍ਰਸ਼ਾਦਾ ਖਵਾਇਆ ਤੇ ਮੇਰੇ ਵਿੱਚ ਥੋੜੇ ਜੇ ਜਾਣ ਆਈ ਮਾਣੇ ਪੁੱਛਿਆ ਕਿ ਕਿਵੇਂ ਦੇ ਸੰਤ ਫਕੀਰ ਤੇ ਕੀ ਪਾਇਆ ਹੋਇਆ ਸੀ ਉਹਨਾਂ ਨੇ ਦੱਸਿਆ ਜਿ ਚਿੱਟਾ ਚੋਲਾ ਪਾਇਆ ਹੋਇਆ ਸੀ ਹੱਥ ਵਿੱਚ ਗੜਵਾ ਸੀ ਤੇ ਉੱਚੇ ਉੱਚੇ ਕਹੀ ਜਾਂਦੇ ਸਨ ਜੋ ਦਵੋਗੇ ਮੁੜ ਕੇ ਆਵੇਗਾ ਚੰਗਾ ਕਰੋਗੇ ਚੰਗਾ ਹੋਵੇਗਾ ਮਾੜਾ ਕਰੋਗੇ ਮਾੜਾ ਹੋਵੇਗਾ ਮਾਈ ਨੇ ਕੋ ਦਮ ਆਪਣਾ ਜਿਹੜਾ ਉਹ ਉੱਥੇ ਮੱਥੇ ਤੇ ਹੱਥ ਮਾਰਿਆ ਕਿ ਮਨਾ ਤੂੰ ਕੀ ਕਰਨ ਚੱਲੀ ਸੀ ਜੇ ਆ ਜੋ ਪ੍ਰਸ਼ਾਦਾ ਚੈਰ ਵਾਲਾ ਮੈਂ ਸੰਤ ਫਕੀਰ ਨੂੰ ਦੇ ਦਿੰਦੀ ਤਾਂ ਤੇਰੇ ਪੁੱਤਰ ਨਹੀਂ ਖਾ ਲੈਣਾ ਸੀ ਫਿਰ ਉਹਨੇ ਘਾਲ ਚਲਾਣੇ ਕਰ ਜਾਣੇ ਸਨ ਮਾਈ ਨੇ ਹੁਣ ਸੰਤ ਫਕੀਰ ਦੀ ਗੱਲ ਨੂੰ ਸਮਝ ਚੁੱਕੇ ਸੀ ਮਾਈ ਨੇ ਅਗਲੇ ਦਿਨ ਉੱਥੇ ਪ੍ਰਸ਼ਾਦਾ ਰੱਖਿਆ ਪਰ ਉਹ ਪ੍ਰਸ਼ਾਦਾ ਲੈਣ ਸੰਤ ਫਕੀਰ ਨਾ ਆਏ ਉਹ ਸਮਝ ਗਏ ਕਿ ਉਹ ਰੋਜ਼ ਉਹਦੇ ਹੱਥੋਂ ਜਿਹੜਾ ਇੱਕ ਪ੍ਰਸ਼ਾਦੇ ਦਾ ਦਾਨ ਕਰਵਾਉਂਦੇ ਸਨ ਐਸੇ ਹੀ ਕਰਕੇ ਉਹਦੇ ਪੁੱਤਰ ਨੂੰ ਉਹਦਾ ਫਲ ਮਿਲਿਆ ਹੈ ਤੇ ਉਹਦੇ ਬੁਟਾਪੇ ਦਾ ਸਹਾਰਾ ਬਣ ਚੁੱਕਾ ਹੈ ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ ਸਾਡਾ ਆਪਣਾ ਕੋਈ ਰੱਬੀ ਰੋਹ ਦੇ ਵੱਲੋਂ ਕੋਈ ਦਾਨ ਪੁੰਨ ਕਰਵਾਉਂਦਾ ਹੈ ਅੱਗੇ ਚੱਲ ਕੇ ਸਾਡੇ ਫਿਰ ਦੁੱਖ ਤੇ ਪਰੇਸ਼ਾਨੀਆਂ ਘਟੋ ਜਾਂਦੀਆਂ ਹਨ ਉਹ ਇੱਕ ਪ੍ਰਸ਼ਾਦੇ ਦਾ ਫਲ ਉਹਦੇ ਕਰਮਾਂ ਦਾ ਫਲ ਪਾ ਜਾਂਦਾ ਹੈ ਜਿਹੜੇ ਰੋਜ਼ ਦਾਨ ਕਰਦੇ ਹਨ ਜਿਵੇਂ ਉਹਦੇ ਪੁੱਤ ਦਾ ਦੇ ਰੂਪ ਦੇ ਵਿੱਚ ਉਹਨੂੰ ਦਾਨ ਰੂਪ ਦੇ ਵਿੱਚ ਫਲ ਪ੍ਰਾਪਤ ਹੋ ਗਿਆ ਜੇ ਉਹ ਉਸ ਦਿਨ ਮਾੜਾ ਕਰਦੇ ਤਾਂ ਉਹਦੇ ਪੁੱਤਰ ਨੂੰ ਮਾੜਾ ਫਲ ਮਿਲਣਾ ਸੀ ਇਸ ਲਈ ਕਿਹਾ ਜਾਂਦਾ ਹੈ ਸਾਧ ਸੰਗਤ ਜੀ ਕਿ ਤਵੇ ਤੇ ਪਾਈ ਪਹਿਲੀ ਰੋਟੀ ਤੁਹਾਡੀ ਕਿਸਮਤ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਦੂਰ ਕਰ ਸਕਦੀ ਹੈ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਮ ਹੀ ਸੋਚਦੇ ਹਾਂ ਕਿ ਕਰਮਾਂ ਦਾ ਫਲ ਮੁੜ ਕੇ ਜ਼ਰੂਰ ਆਉਂਦਾ ਹੈ ਚੰਗਾ ਕਰੋਗੇ ਚੰਗਾ ਹੀ ਹੋਵੇਗਾ ਮਾੜਾ ਕਰੋਗੇ ਦੁੱਖ ਪਰੇਸ਼ਾਨੀਆਂ ਆ ਜਾਣਗੀਆਂ ਆਪਾਂ ਇਸ ਲਈ ਚੰਗਾ ਹੀ ਕਰਨਾ ਹੈ ਮਾੜਾ ਨਹੀਂ ਕਰਨਾ ਸਾਡੇ ਦਿਮਾਗ ਦੀ ਸੋਚ ਨਹੀਂ ਚੰਗੀ ਹੋਣੀ ਚਾਹੀਦੀ ਹੈ ਐਸਾ ਸੰਗਤ ਜੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ